ਹਾਂਜੀ, ਕੀ ਹੋਇਆ ਵਾ?
ਮੇਰੀ ਗੱਲ ਸੁਣੋ।
ਹਾਂ।
ਰਣਜੀਤ।
ਹੂੰ।
ਬਹਿ ਜਾਓ। ਮੈਂ ਤੁਹਾਨੂੰ ਕਦੋਂ ਦੀ ਵੇਖਣ ਡਈ ਆ।
ਹੂੰ।
ਮੈਨੂੰ ਪਤਾ ਤੁਸੀਂ ਵੀ ਬੜੀ ਟੈਨਸ਼ਨ 'ਚ ਜੇ। ਮੈਂ ਅੱਗੇ ਵੀ ਵੇਖ ਕੇ ਆਈ ਗੇਟ 'ਚ, ਤੁਸੀਂ ਘਰੇ ਨਹੀਂ ਹੈਗੇ ਸੀ। ਮੈਂ ਤੁਹਾਨੂੰ ਆਹ ਕਹਿਣਾ ਸੀ ਕਿ ਵੇਖੋ, ਹੁਣ ਮੰਮੀ ਜੀ ਉਹਨਾਂ ਨੂੰ ਸਾਰਾ ਕੁਝ ਪਤਾ ਲੱਗ ਗਿਆ ਵਾ ਤੇ ਮੰਮੀ ਜੀ ਬਹੁਤ ਗੁੱਸੇ 'ਚ ਆ। ਉਹਨਾਂ ਨੇ ਫੋਨ ਵੀ ਕਰਤਾ ਘਰੇ, ਤੁਹਾਨੂੰ ਤੇ ਪਤਾ ਹੀ ਆ, ਹੁਣ ਉਹ ਵੀ ਇੱਧਰ ਆਉਣ ਲੱਗੇ ਆ। ਪਤਾ ਨਹੀਂ ਕੀ ਬਣਨਾ। ਰਣਜੀਤ, ਪਲੀਜ਼ ਤੁਸੀਂ ਮੇਰਾ ਸਾਥ ਤੇ ਦਿਓਗੇ ਨਾ? ਜੇ ਮੰਮੀ ਜੀ ਨੇ ਇੰਨੀ ਗੱਲ ਤੁਹਾਨੂੰ ਕਹੀ ਕਿ ਇਹਨੂੰ ਆਪਾਂ ਘਰ ਨਹੀਂ ਰੱਖਣਾ, ਇਹਨੂੰ ਇਹਦੇ ਪੇਕੇ ਭੇਜ ਦੇ, ਤੇ ਫੇਰ ਤੁਸੀਂ ਮੈਨੂੰ ਸੱਚੀ ਮੇਰੇ ਪੇਕੇ ਭੇਜ ਦੋਗੇ?
ਲੈ, ਮੰਮੀ ਕਹਿ ਮੰਮੀ ਦੇ ਕਹਿਣ ਤੇ ਕਿਤੇ ਮੈਂ ਪੇਕੇ ਭੇਜ ਦਿੰਦਾ ਸੀ ਤੇ?
ਯਾਰ, ਜਦੋਂ ਉਹ ਮਗਰ ਹੀ ਪੈ ਜਾਣਗੇ ਤੁਹਾਡੇ ਕਿ ਇਹਨੂੰ ਕੀ ਕਰਨਾ, ਆਪਾਂ ਰੱਖ ਕੇ ਇਹਨੂੰ ਪੇਕੇ ਭੇਜ ਦੇ, ਤੇ ਫੇਰ?
ਯਾਰ, ਜ਼ਿੰਦਗੀ ਮੈਂ ਕੱਟਣੀ, ਮੰਮੀ ਨੇ ਥੋੜੀ ਕੱਟਣੀ ਆ। ਮੈਨੂੰ ਪਤਾ ਵਾ ਕਿਹਨੂੰ ਰੱਖਣਾ, ਕਿਹਨੂੰ ਕੱਢਣਾ ਵਾ।
ਰਣਜੀਤ, ਇਹ ਤੇ ਘਰ 'ਚ ਕਲੇਸ਼ ਹੀ ਪੈ ਜਾਣਾ ਹੁਣ। ਪਤਾ ਲੱਗਣਾ ਨਹੀਂ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਮੰਮੀ ਜੀ ਨੂੰ ਤਾਂ ਕਾਹਲੀਆਂ ਪਈਆਂ ਸੀ ਕਿ ਬਸ ਦਵਾ ਦਵ ਬੱਚਾ ਹੋ ਜੇ ਤੇ ਮੈਂ ਗੋਦੀ 'ਚ ਖੜਾਵਾਂ। ਹੁਣ ਤੇ ਪਤਾ ਨਹੀਂ ਕੀ ਬਣਨਾ ਵਾ।
ਪਰ ਗਲਤੀ ਆਪਾਂ ਵੀ ਕਰ ਲਈ ਹੈ ਨਾ। ਗਲਤੀ ਤਾਂ ਆਪਾਂ ਵੀ ਕਰ ਲਈ ਹੈ ਨਾ। ਆਪਾਂ ਨੂੰ ਵੀ ਪਤਾ ਸੀ ਇਹ ਸੱਚ ਇੱਕ ਨਾ ਇੱਕ ਦਿਨ ਛੁਪਿਆ ਨਹੀਂ ਰਹਿਣਾ, ਪਤਾ ਲੱਗ ਜਾਣਾ ਇਹਨਾਂ ਨੂੰ। ਆਪਾਂ ਨੂੰ ਪਹਿਲਾਂ ਹੀ ਦੱਸ ਦੇਣਾ ਚਾਹੀਦਾ ਸੀਗਾ। ਗਲਤੀ ਇਹੋ ਤੇ ਕਰ ਬੈਠੇ ਆਪਾਂ।
ਇਹੋ ਤੇ ਹੁਣ ਸਿਆਪਾ ਪੈਣਾ ਵਾ। ਉਹਨਾਂ ਨੇ ਵੀ ਸਾਰਿਆਂ ਨੇ ਕਹਿਣਾ ਵੀ ਤੂੰ ਸਾਨੂੰ ਵੀ ਨਹੀਂ ਦੱਸਿਆ, ਸਾਨੂੰ ਤਾਂ ਸੱਚਾਈ ਦੱਸਦੀ। ਹਜੇ ਤੇ ਭੂਆ ਜੀ ਨੂੰ ਕੁਛ ਨਹੀਂ ਪਤਾ ਹੈਗਾ। ਭੂਆ ਜੀ ਨੇ ਮੇਰੇ ਨਾਲ ਵੱਖਰਾ ਕਲੇਸ਼ ਕਰਨਾ ਆਣ ਕੇ ਕਿ ਤੂੰ ਮੈਨੂੰ ਵੀ ਨਹੀਂ ਦੱਸਿਆ।
ਇੱਕ ਝੂਠ ਬੋਲਣ ਕਰਕੇ ਨਾ, ਮੇਰੀ ਗੱਲ ਸੁਣ, ਇੱਕ ਝੂਠ ਬੋਲਣ ਕਰਕੇ ਨਾ ਸਾਰੇ ਝੂਠੇ ਬਣ ਗਏ ਆਪਾਂ ਹੁਣ ਸਾਰਿਆਂ ਦੇ ਸਾਹਮਣੇ।
ਰਣਜੀਤ। ਮੈਂ ਬਸ ਸੀਮਾ ਭਾਬੀ ਨਾਲ ਗੱਲ ਕੀਤੀ ਸੀ, ਹੋਰ ਕਿਸੇ ਨੂੰ ਨਹੀਂ ਸੀ ਪਤਾ। ਬਸ ਸੀਮਾ ਭਾਬੀ ਨੂੰ ਆਹ ਗੱਲ ਦਾ ਪਤਾ ਵਾ ਕਿ ਮੈਂ ਮਾਂ ਨਹੀਂ ਬਣ ਸਕਦੀ, ਹੋਰ ਮੇਰੇ ਘਰ 'ਚ ਕਿਸੇ ਨੂੰ ਪਤਾ ਨਹੀਂ ਆ। ਹੁਣ ਵੇਖੋ ਕੀ ਬਣਦਾ ਵਾ। ਹੁਣ ਸਿਮਰਤ ਤੇ ਤੁਹਾਨੂੰ ਪਤਾ ਇੰਨਾ ਮੂੰਹ ਪਾਟਾ ਉਹਦਾ, ਉਹਨੇ ਤਾਂ ਸਾਰੇ ਸਾਹਮਣੇ ਸਭ ਕੁਝ ਬਕ ਪੈਣਾ ਵਾ। ਉਧਰ ਵੀ ਕਲੇਸ਼ ਪਾ ਕੇ ਰੱਖ ਦੇਣਾ ਹੁਣ ਇਹਨੇ।
ਹੁਣ ਸਿਮਰਤ ਨੂੰ ਦੱਸਣ ਦੀ ਕੀ ਲੋੜ ਹੈ? ਉਹ ਤਾਂ ਮੰਮੀ ਨੇ ਦੱਸ ਦੇਣਾ ਵਾ।
ਬਸ ਰਣਜੀਤ, ਮੈਂ ਇਹੋ ਚਾਹੁੰਦੀ ਆ ਕਿ ਤੁਸੀਂ ਮੇਰਾ ਸਾਥ ਨਾ ਛੱਡਿਓ ਪਲੀਜ਼। ਮੈਂ ਕੀ ਕਰੂੰਗੀ ਜੇ ਇੱਥੋਂ ਮੈਨੂੰ ਮੰਮੀ ਜੀ ਨੇ ਵੀ ਕੱਢਤਾ ਤੇ ਤੁਸੀਂ ਵੀ ਉਹਨਾਂ ਨਾਲ ਬੇਬਸ ਹੋ ਗਏ, ਤੇ ਮੈਂ ਕੀ ਕਰੂੰਗੀ? ਮੈਂ ਕਿੱਥੇ ਰਹੂੰਗੀ ਜਾ ਕੇ?
ਉਹ ਨਹੀਂ, ਇਦਾਂ ਨਹੀਂ ਹੁੰਦਾ, ਇਦਾਂ ਦਾ ਕੁਝ ਨਹੀਂ ਹੁੰਦਾ। ਮੈਂ ਤੈਨੂੰ ਲੱਗਦਾ ਕਿ ਮੈਂ ਮੰਮੀ ਦੇ ਪਿੱਛੇ ਲੱਗ ਚੱਲਿਆ ਵਾਂ?
ਤੁਹਾਨੂੰ ਪਤਾ ਜੇ ਸਾਡੇ ਘਰ ਔਲਾਦ ਨਹੀਂ ਹੈ ਨਾ, ਤੇ ਮੈਂ ਖੁਦ ਵੀ ਬੜੀ ਦੁਖੀ ਹਾਂ। ਮੈਂ ਕਿਹੜਾ ਸੁਖੀ ਹਾਂ ਰਣਜੀਤ? ਮੈਂ ਵੀ ਤੇ ਦੁਖੀ ਹਾਂ ਨਾ। ਮੇਰਾ ਵੀ ਦਿਲ ਕਰਦਾ ਆ ਕਿ ਮੈਂ ਆਪਣੀ ਗੋਦੀ 'ਚ ਬੱਚਾ ਖਿਡਾਵਾਂ, ਅਸੀਂ ਮੰਮੀ ਪਾਪਾ ਬਣੀਏ, ਅਸੀਂ ਖਿਡਾਈਏ ਉਹਨੂੰ, ਬਾਹਰ ਲੈ ਕੇ ਜਾਈਏ। ਮੇਰੇ ਕਿਹੜਾ ਅਰਮਾਨ ਪੂਰੇ ਹੋਏ ਆ?
ਪਰ ਇਹ ਗੱਲ ਮੰਮੀ ਨਹੀਂ ਨਾ ਸਮਝਦੀ, ਮਾਤਾ ਨਹੀਂ ਸਮਝਦੀ ਇਹ ਗੱਲ। ਬਸ ਉਹਨੂੰ ਤਾਂ ਪਈ ਆ ਵੀ ਹਾਂ, ਜਿੱਦਾਂ ਵੀ ਹੋ ਜਾਵੇ ਬਸ।
ਮੈਨੂੰ ਤਾਂ ਸਿਮਰਤ ਤੇ ਬੜਾ ਗੁੱਸਾ ਵਾ। ਇਹ ਵੇਖ ਲਓ ਕਿੱਡੀ ਵੱਡੀ ਤੇਰੀ ਭੈਣ ਬਣੀ ਫਿਰਦੀ ਆ, ਆਹ ਕਰਤੂਤਾ ਕਰਨ ਦੀ ਏ।
ਰਣਜੀਤ, ਮੈਂ ਤੇ ਆਪ ਹੈਰਾਨ ਆ ਕਿ ਇੰਨੀ ਵੱਡੀ ਗੱਲ ਹੋ ਗਈ, ਇਹਨੇ ਇੱਕ ਵਾਰੀ ਮੇਰਾ ਸਾਥ ਨਹੀਂ ਦਿੱਤਾ। ਹਜੇ ਤੁਹਾਨੂੰ ਮੈਂ ਕੀ ਕੀ ਦੱਸਾਂ, ਬਹੁਤ ਕੁਝ ਦਿਲ 'ਚ ਰੱਖੀ ਬੈਠੀ ਆ ਮੈਂ। ਤੁਹਾਨੂੰ ਪਤਾ ਮੈਂ ਕੀ ਦੱਸਾਂ ਤੁਹਾਨੂੰ, ਇਹ ਇਹਨੂੰ ਪਹਿਲੇ ਹੀ ਪਤਾ ਲੱਗ ਗਿਆ ਸੀ ਰਣਜੀਤ, ਇਹਨੂੰ ਪਹਿਲੇ ਹੀ ਪਤਾ ਲੱਗ ਗਿਆ ਸੀ ਇਹ ਗੱਲ ਦਾ ਕਿ ਮੈਂ ਮਾਂ ਨਹੀਂ ਬਣ ਸਕਦੀ।
ਪਰ ਇਹਨੂੰ ਪਤਾ ਲੱਗ ਕਿੱਦਾਂ ਗਿਆ?
ਇਹਨੇ ਮੈਨੂੰ ਸੀਮਾ ਭਾਬੀ ਨਾਲ ਗੱਲ ਕਰਦਿਆਂ ਸੁਣ ਲਿਆ ਸੀ ਤੇ ਮੈਨੂੰ ਧਮਕੀਆਂ ਦਿੰਦੀ ਸੀ ਤੇ ਸਾਰਾ ਕੰਮ ਘਰ ਦਾ ਮੇਰੇ ਕੋ ਕਰਾਉਂਦੀ ਰਹੀ ਆ ਤੇ ਮੈਨੂੰ ਇਹੋ ਧਮਕੀ ਦਿੰਦੀ ਰਹੀ ਆ ਕਿ ਜੇ ਤੂੰ ਦੱਸਿਆ ਤੇ ਮੈਂ ਮੰਮੀ ਜੀ ਉਹਨਾਂ ਨੂੰ ਸਾਰੀ ਸੱਚਾਈ ਦੱਸ ਦੇਣੀ ਹੈ।
ਅੱਛਾ।
ਤੁਹਾਨੂੰ ਪਤਾ ਜਦੋਂ ਤੁਸੀਂ ਘਰ ਨਹੀਂ ਨਾ ਹੁੰਦੇ, ਮੰਮੀ ਜੀ ਘਰ ਨਹੀਂ ਹੁੰਦੇ ਤੇ ਸਾਰਾ ਘਰ ਦਾ ਕੰਮ ਮੇਰੇ ਕੋ ਕਰਾਉਂਦੀ ਸੀ ਤੇ ਜਦੋਂ ਮੰਮੀ ਜੀ ਗੇਟ ਖੜਕਾਉਂਦੇ ਸੀ ਜਾਂ ਤੁਸੀਂ ਖੜਕਾਉਂਦੇ ਸੀ ਤੇ ਦਵਾ ਦਵ ਆਪ ਭਾਂਡੇ ਫੜ ਲੈਂਦੀ ਸੀ ਤੇ ਪੋਚਾ ਫੜ ਲੈਂਦੀ ਸੀ ਕਿ ਮੈਂ ਸਾਰਾ ਕੰਮ ਕੀਤਾ ਵਾ। ਆਹ ਕੁਝ ਕਰਦੀ ਰਹੀ ਮੇਰੇ ਨਾਲ। ਇਹ ਮੇਰੀ ਭੈਣ, ਮੈਂ ਤੇ ਇਹਨੂੰ ਕੀ ਕਵਾਂ, ਮੈਂ ਆਪਣੇ ਸ਼ਬਦ ਗੰਦੇ ਕਰੂੰਗੀ ਇਹਨੂੰ ਕੁਝ ਕਹੂੰਗੀ ਤੇ।
ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਇਹ ਸਾਰਾ ਕੁਝ ਕਰਨ ਕਿਉਂ ਦਈ ਇਦਾਂ? ਹਾਲੇ ਕਿ ਤੂੰ ਤੇ ਇੰਨਾ ਇਹਦੇ ਲਈ ਲੜਦੀ ਰਹੀ ਆ, ਇਹਦਾ ਵਿਆਹ ਕਰਾਉਣ ਤੱਕ ਹਰੇਕ ਗੱਲ ਲਈ ਤੂੰ ਸਾਥ ਦਿੱਤਾ, ਇੱਥੋਂ ਤੱਕ ਕਿ ਸਾਡੇ ਨਾਲ ਲੜਦੀ ਰਹੀ ਤੂੰ ਇਹਦੇ ਕਰਕੇ।
ਰਣਜੀਤ, ਇਹੋ ਤੇ ਸਾਡੇ ਕੋਲ ਗਲਤੀ ਹੋ ਜਾਂਦੀ ਹੈ ਨਾ ਕਿ ਅਸੀਂ ਲੋੜ ਤੋਂ ਵੱਧ ਅਗਲੇ ਨਾਲ ਕਰਦੇ ਆ ਤੇ ਅਗਲਾ ਉਸ ਚੀਜ਼ ਦਾ ਨਜਾਇਜ਼ ਫਾਇਦਾ ਉਠਾਉਂਦਾ ਵਾ ਕਿ ਹਾਂ ਸ਼ਾਇਦ ਇਹਦਾ ਮੇਰੇ ਬਿਨਾਂ ਸਰਨਾ ਹੀ ਨਹੀਂ ਹੈ। ਆਹ ਕੁਝ ਸੋਚਦੀ ਅੱਜ ਕੱਲ੍ਹ ਦੀ ਦੁਨੀਆ। ਅੱਜ ਕੱਲ੍ਹ ਤੇ ਭੈਣ ਭਰਾਵਾਂ ਦੇ ਰਿਸ਼ਤੇ ਨਹੀਂ ਬਣਦੇ, ਹੋਰ ਕਿੱਥੇ ਬੰਨੇ ਆ। ਹਾਂ ਮੇਰੀ ਭੈਣ ਆ ਕਹਿਣ ਨੂੰ, ਮੈਂ ਸੋਚਿਆ ਵੀ ਨਹੀਂ ਸੀ ਮੇਰੇ ਨਾਲ ਇਦਾਂ ਕਰੂਗੀ। ਹਜੇ ਇਹਨੇ ਮੈਨੂੰ ਪਤਾ ਨਹੀਂ ਕਿੰਨੀਆਂ ਟੀਚਰਾਂ ਕਰਕੇ ਤੰਗ ਕਰਨਾ।
ਚੱਲ ਉਹ ਤੇ ਠੀਕ ਆ, ਪਰ ਹੁਣ ਕੀ ਕਰਨਾ ਵਾ?
ਕੀ ਕਰੀਏ, ਜਦ ਕਿਸਮਤ ਨੇ ਧੋਖਾ ਦੇਤਾ, ਇਹੋ ਜਿਹਿਆਂ ਤੇ ਕੀ ਰੋਸ ਕਰੀਏ। ਬਸ ਰਣਜੀਤ, ਮੈਨੂੰ ਤੁਸੀਂ ਧੋਖਾ ਨਾ ਦਿਓ, ਬਾਕੀ ਮੈਂ ਸਾਰਾ ਕੁਝ ਜਰ ਲੂੰਗੀ। ਬਸ ਮੈਂ ਇਹ ਘਰ ਛੱਡ ਕੇ ਨਹੀਂ ਜਾਣਾ। ਪਲੀਜ਼ ਤੁਹਾਡੇ ਅੱਗੇ ਰਿਕੁਐਸਟ ਹੈ, ਮੇਰਾ ਸਾਥ ਦਿਓ। ਕਿਤੇ ਇਹ ਨਾ ਕਹਿ ਦਿਓ ਕਿ ਮੈਂ ਮਾਂ ਦੇ ਗਾੜੀ ਬੇਬਸ ਹੋ ਗਿਆ ਵਾਂ। ਦਓਗੇ ਨਾ ਮੇਰਾ ਸਾਥ?
ਹਾਂ ਹਾਂ ਬਿਲਕੁਲ ਤੇਰੇ ਨਾਲ ਹੈ ਮੈਂ, ਤੂੰ ਫਿਕਰ ਨਾ ਕਰ।
ਅੰਦਰ ਵੜ ਕੇ ਉਹਦੇ ਕੰਨ ਭਰਦੀ ਰਹਿੰਦੀ ਆ, ਪਤਾ ਨਹੀਂ ਉਹਨੂੰ ਕੀ ਕੀ ਸਿਖਾਉਣ ਡਈ ਆ। ਜੋ ਮਰਜ਼ੀ ਸਿਖਾ ਲੇ, ਕੁਛ ਨਹੀਂ ਹੋਣਾ। ਜੋ ਮੈਂ ਚਾਹੂੰਗੀ ਉਹੀ ਹੋਣਾ। ਮੈਨੂੰ ਵੀ ਨਾ ਇਹ ਕਵੇ ਵੀ ਹਾਂ ਮੰਮੀ ਨੇ ਕੁਛ ਨਹੀਂ ਕੀਤਾ। ਮੈਂ ਇਹਨੂੰ ਕਰਕੇ ਦੱਸੂਗੀ ਜੋ ਕਰਨਾ। ਆ ਲੈਣ ਦੇ ਇਹਦੇ ਪਰਿਵਾਰ ਨੂੰ ਸਾਰੇ ਨੂੰ, ਫੇਰ ਗੱਲਾਂ ਕਰੂ ਇਹਨੂੰ ਚਾਰ, ਫਿਰ ਸੁਣੂਗੀ ਆਪੇ। ਕਿੱਡੀ ਮਚਲੀ ਫਿਰਦੀ ਹੈਗੀ ਏ।
ਹੈਲੋ ਮੰਮੀ ਲੱਸੀ। ਤੁਸੀਂ ਨਾ ਜ਼ਿਆਦਾ ਗਰਮ ਨਾ ਹੋਵੋ, ਤੁਹਾਨੂੰ ਪਤਾ ਤੇ ਆ ਤੁਹਾਡਾ ਅੱਗੇ ਬੀਪੀ ਵੱਧਦਾ ਵਾ, ਜ਼ਿਆਦਾ ਟੈਨਸ਼ਨ ਲੈ ਕੇ ਬਾਅਦ ਚ ਹੋਰ ਜ਼ਿਆਦਾ ਖਰਾਬ ਹੋਊਗਾ।
ਨਾ ਗਰਮ ਹੋਣਾ ਵਾ ਤੇ ਕੀ ਕਰਾਂ ਫਿਰ? ਹੈ ਜੋ ਕਹਿਣ ਮੈਂ ਸੁਣੀ ਜਾਵਾਂ ਇਹਨਾਂ ਦੀਆਂ?
ਚਲੋ ਮੰਮੀ ਛੱਡੋ ਹੁਣ, ਜੋ ਹੋਣਾ ਹੀ ਹੁਣ ਹੋ ਗਿਆ, ਹੁਣ ਇਹਨੂੰ ਬਦਲ ਥੋੜੀ ਸਕਦੇ ਆਪਾਂ।
ਬਦਲ ਕਿਉਂ ਨਹੀਂ ਸਕਦੇ? ਸਕਦੇ ਬਦਲ। ਮੈਂ ਇਹਨੂੰ ਇੱਥੇ ਨਹੀਂ ਰਹਿਣ ਦੇਣਾ ਫਿਰ।
ਉਹ ਤੇ ਚਲੋ ਮੰਮੀ, ਗੱਲ ਤੁਹਾਡੀ ਠੀਕ ਹੀ ਆ ਹੁਣ।
ਇਹਦੇ ਆ ਲੈਂਦੇ ਮੰਮੀ, ਅਹ ਭੂਆ ਨੂੰ, ਚਾਚੀ ਨੂੰ, ਸਾਰੇ ਪਰਿਵਾਰ ਨੂੰ ਆ ਲੈਂਦੇ, ਫਿਰ ਬਹਿ ਕੇ ਗੱਲ ਕਰਦੀ ਕੀ ਕਰਨਾ ਕੀ ਨਹੀਂ ਕਰਨਾ।
ਹਾਂਜੀ ਮੰਮੀ, ਕੀਤਾ ਤੇ ਹੈਗਾ ਉਹਨਾਂ ਨੇ ਫੋਨ, ਰਾਸਤੇ 'ਚ ਹੀ ਹੋਣੇ, ਆਉਂਦੇ ਹੋਣੇ ਆ। ਵੈਸੇ ਮੰਮੀ, ਹੁਣ ਫਿਰ ਅੱਗੇ ਕੀ ਕਰਨਾ ਵਾ?
ਅੱਗੇ ਕੀ ਕਰਨਾ?
ਮੰਮੀ, ਮੈਂ ਨਾ ਇਦਾਂ ਹੀ ਨਾ ਇੱਕ ਫਿਲਮ ਵੇਖੀ ਸੀ, ਉਹਦੇ 'ਚ ਨਾ ਇੱਕ ਕੁੜੀ ਦੇ ਘਰੇ ਬੱਚਾ ਨਹੀਂ ਹੁੰਦਾ ਤੇ ਉਹਦੀ ਸੱਸ ਨੇ ਨਾ ਉਹਨੂੰ ਇਦਾਂ ਹੀ ਫੜ ਕੇ ਨਾ ਘਰੋਂ ਬਾਹਰ ਕੱਢ ਦਿੱਤਾ। ਪਰ ਮੰਮੀ, ਤੁਸੀਂ ਨਾ ਇਦਾਂ ਕਰਿਓ, ਜਿੱਦਾਂ ਮਰਜ਼ੀ ਹੈ ਤੇ ਮੇਰੀ ਭੈਣ ਹੀ ਨਾ।
ਉਹ ਤੇ ਵਕਤ ਹੀ ਦੱਸੇਗਾ ਕੀ ਕਰਨਾ ਤੇ ਕੀ ਨਹੀਂ। ਆ ਲੈਣ ਦੇ ਤੂੰ ਉਹਨਾਂ ਨੂੰ, ਫਿਰ ਗੱਲ ਹੋਊਗੀ ਜਿਹੜੀ ਵੀ ਹੋਣੀ। ਸ਼ੰਮੀ, ਗੱਲ ਸੁਣ ਇੱਧਰ। ਹੁਣ ਕਿਉਂ ਹੌਲੀ ਹੌਲੀ ਤੁਰਦੀ ਹੈ? ਤੇਰੇ ਪੈਰ ਭਾਰੀ ਹੈ, ਹੌਲੀ ਹੌਲੀ ਤੁਰਦੀ ਹੈ। ਹੁਣ ਪੈਰ ਚੁੱਕੇ ਨਹੀਂ ਜਾਂਦੇ? ਜਾ ਕੇ ਨਾ ਪੋਚਾ ਲਿਆ ਕੇ ਲੀਰ ਮਾਰ ਤੇ ਨਾਲੇ ਭਾਂਡੇ ਮਾਂਜਣ ਵਾਲੇ ਪਏ ਮਾਂਜ।
ਮੰਮੀ, ਤੁਸੀਂ ਰਹਿਣ ਦਿਓ, ਮੈਂ ਕਰ ਲੂੰਗੀ ਸਾਰਾ ਕੰਮ, ਅੱਗੇ ਵੀ ਤੇ ਮੈਂ ਖੁਦ ਹੀ ਕਰਦੀ ਸੀ, ਹੁਣ ਦੀਦੀ ਨੂੰ ਕਿਉਂ ਟੈਨਸ਼ਨ ਦੇਣੀ?
ਨਾ ਤਾਂ ਕੰਮ ਕਰਨਾ ਨਹੀਂ ਉਹਨੇ ਹੁਣ। ਨਾ ਵੇਖੀ ਕੀ ਜਾਨੀ ਐ? ਕਦੀ ਵੇਖਿਆ ਨਹੀਂ ਮੈਨੂੰ? ਬਟਰ ਬਟਰ ਵੇਖੀ ਜਾਂਦੀ ਇੱਧਰ ਨੂੰ ਮੂੰਹ ਚੁੱਕ ਕੇ। ਚੱਲ ਚੱਲ ਕੇ ਕੰਮ ਕਰ ਜਾ ਕੇ।
ਮੰਮੀ, ਲੱਗਦਾ ਕੋਰੀਅਰ ਵਾਲਾ ਆਇਆ ਹੋਣਾ ਵਾ। ਮੈਂ ਨਾ ਆਨਲਾਈਨ ਬੱਚੇ ਦੀ ਫੋਟੋ ਮੰਗਵਾਈ ਸੀ। ਦੀਦੀ ਨੂੰ ਤੁਸੀਂ ਦਵਾਈ ਖਵਾਉਂਦੇ ਸੀ ਨਾ, ਤੇ ਮੈਂ ਮਾਸੀ ਬਣਨ ਵਾਲੀ ਸੀ। ਤੁਹਾਨੂੰ ਪਤਾ ਮੈਨੂੰ ਕਿੰਨਾ ਚਾਅ ਸੀ। ਮੈਂ ਸੁਣਿਆ ਸੀ ਕਿ ਕਹਿੰਦੇ ਜੇ ਮਾਂ ਬੱਚੇ ਦੀ ਫੋਟੋ ਵੇਖ ਕੇ ਉੱਠੇ ਤੇ ਉੱਦਾਂ ਦਾ ਬੱਚਾ ਹੁੰਦਾ ਵਾ।
ਹੋ ਗਏ ਸਾਰੇ ਸ਼ੌਂਕ ਪੂਰੇ, ਸੁਪਨੇ ਸਾਰੇ ਪੂਰੇ ਹੋ ਗਏ ਆ। ਹੁਣ ਸੁਪਨੇ ਨਾ ਲੈ, ਬਸ ਕਰ।
ਤੇ ਫਿਰ ਮੈਂ ਫੋਟੋ ਵਾਪਸ ਕਰਾ ਦਾਂ?
ਵਾਪਸ ਕਰ ਦੇ। ਹਾਂ, ਵਾਪਸ ਕਰ ਦੇ ਉਹਨੂੰ, ਨਹੀਂ ਲੈਣੀ ਫੋਟੋ। ਕੀ ਕਰਨੀ ਫੋਟੋ ਹੁਣ, ਜਦੋਂ ਕੁਝ ਹੋਣਾ ਹੀ ਨਹੀਂ ਤੇ ਕੀ ਕਰਨੀ ਫੋਟੋ? ਵਾਪਸ ਕਰ ਉਹਨੂੰ, ਜਾ ਬੋਲ ਕੇ ਆ।
ਦੀਦੀ, ਤੁਸੀਂ ਆਪ ਹੀ ਵੇਖ ਲਓ, ਮੈਂ ਤੇ ਫੋਟੋ ਆਰਡਰ ਕੀਤੀ ਸੀ, ਹੁਣ ਮੰਮੀ ਮਨਾ ਕਰਨ ਦੇ ਆ।
ਹਾਂ, ਬੱਚਾ ਹੋਣਾ ਇਹਨੂੰ, ਬੱਚਾ ਲਈ ਫਿਰਦੀ ਐ। ਛੇ ਮਹੀਨੇ ਹੋ ਗਏ ਸਾਨੂੰ ਮੂਰਖ ਬਣਾ ਕੇ ਰੱਖਿਆ, ਕੰਮ ਕਰਨ ਦੀ ਮਾਰੀ ਟੌਰ ਨਾ ਪਈ ਰਹਿੰਦੀ ਸੀ ਵੱਡੀ। ਸਿਮਰਤ, ਕਰ ਫੋਨ ਇਹਨਾਂ ਨੂੰ, ਅੱਜ ਤੱਕ ਕਿੱਥੇ ਮਰ ਗਏ, ਪਹੁੰਚਿਆ ਹੀ ਨਹੀਂ ਕੋਈ ਅਜੇ ਤੱਕ। ਕਦੋਂ ਦੀ ਮੇਰਾ ਗੁੱਸਾ ਚੜਿਆ ਪਿਆ ਵੀ ਅਜੇ ਤੱਕ ਬੋੜੇ ਨਹੀਂ ਇਹ, ਕਿੱਥੇ ਗਏ ਨੇ? ਕਰ ਸਿਮਰਤ ਫੋਨ।
ਹਾਂਜੀ ਮੰਮੀ, ਕਰਨ ਲੱਗੀ ਆ।
ਸ਼ੰਮੀ,
ਭੂਆ ਜੀ।
ਚੱਲ ਚੁੱਪ ਕਰ।
ਸ਼ਮੀ, ਕੀ ਗੱਲ ਹੋਈ ਆ?
ਕੀ ਗੱਲ ਹੋਈ ਆ?
ਚੁੱਪ ਕਰ, ਆ ਕੇ ਖਾ ਗਏ ਆਪਾਂ।
ਚੁੱਪ ਕਰ।
ਹੈ, ਕੀ ਗੱਲ ਹੋ ਗਈ ਆ?
ਐ ਸ਼ਦੈਨ ਜੀ ਰੋਈ ਜਾਂਦੀ, ਦੱਸੇਂਗੀ ਕੋਈ ਗੱਲ?
ਸੀਮਾ ਭਾਬੀ, ਕੀ ਗੱਲ ਹੋ ਗਈ ਦੱਸ?
ਸਿਮਰਤ ਕਿੱਥੇ? ਰਣਜੀਤ ਕਿੱਥੇ?
ਉਹ ਵੇਖੋ।
ਸਿਮਰਤ,
ਉਹ ਸਾਹਮਣੇ ਹੀ ਬੈਠੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਗੱਲ ਹੋਈ ਪੁੱਤ? ਤੁਸੀਂ ਕਿਹਾ ਜਲਦੀ ਆਓ ਘਰੇ।
ਕੋਈ ਨਹੀਂ, ਆ ਜਾਓ ਤੁਸੀਂ।
ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ
ਬੈਠੋ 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 ਬੈਠੋ, ਗੱਲ ਕਰੀਏ ਤੁਹਾਡੇ ਬੈਠੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਬੈਠੋ ਬੈਠੋ ਬੈਠੋ, ਬੈਠੋ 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 ਬੈਠੋ
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਮੰਮੀ।
ਬੈਠ ਜਾਂਦੇ ਆ, ਬੈਠ ਜਾਂਦੇ।
ਬੈਠੋ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਇੰਨੀ ਦੇਰ ਲਾਤੀ ਆਉਣ ਲੱਗੇ। ਤੁਹਾਨੂੰ ਪਤਾ ਤੁਹਾਡੀ ਪਿਆਰੀ ਨਨਾਣ ਤੁਹਾਨੂੰ ਸਵੇਰ ਦੀ ਉਡੀਕਣ ਦੀ ਆ, ਇੰਨਾ ਟਾਈਮ ਲਾਤਾ ਜੇ।
ਕੋਈ ਗੱਲ ਨਹੀਂ, ਆ ਗਏ ਆ ਨਾ, ਕਰ ਲੈਂਦੇ ਹੁਣ ਗੱਲ।
ਹਾਂਜੀ, ਬੈਠੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਸਿਮਰਤ?
ਹਾਂਜੀ ਵਧੀਆ, ਬੈਠੋ।
ਹਾਂਜੀ ਭੈਣ ਜੀ, ਤੁਸੀਂ ਫੋਨ ਕੀਤਾ ਸੀਗਾ, ਬੜੀ ਜਲਦੀ ਸੱਦਿਆ ਜੇ, ਕੀ ਗੱਲ, ਸਭ ਠੀਕ ਠਾਕ ਹੈ?
ਕੋਈ ਨਹੀਂ, ਪਾਣੀ ਪੀਓ, ਫਿਰ ਦੱਸਦੇ ਆ, ਕਰਦੇ ਆ ਗੱਲ ਫਿਰ।
ਕੋਈ ਨੀ, ਕੋਈ ਨੀ, ਪਾਣੀ ਪੀਤਾ ਹੋਇਆ, ਕੋਈ ਗੱਲ ਨਹੀਂ।
ਪੀ ਲਓ ਪੀ ਲਓ, ਪਾਣੀ ਪੀਓ।
ਨਹੀਂ ਬੇਟੇ, ਮੈਂ ਨਹੀਂ ਪੀਣਾ ਪਾਣੀ।
ਨਹੀਂ, ਮੈਂ ਨਹੀਂ ਪਾਣੀ ਪੀਣਾ।
ਸਿਮਰਤ, ਤੂੰ ਹੀ ਦੱਸ ਦੇ ਕੀ ਗੱਲ ਹੈ।
ਮੰਮੀ, ਤੁਸੀਂ ਨਹੀਂ ਲਿਆ ਪਾਣੀ?
ਮੈਂ ਨਹੀਂ ਪੀਣਾ ਪੁੱਤ।
ਦੱਸੋ ਭਾਜੀ, ਕੀ ਗੱਲ ਕੀ ਆ?
ਕੋਈ ਗੱਲ ਨਹੀਂ ਭਾਜੀ, ਵੈਸੇ ਹੀ ਮੰਮੀ ਨੇ ਤੁਹਾਨੂੰ ਮਿਲਣ।
ਵੈਸੇ ਹੀ ਬੁਲਾਇਆ ਮਿਲਣ ਵਾਸਤੇ?
ਹਾਂਜੀ।
ਇੰਨੀ ਕਾਹਲੀ 'ਚ ਸਿਮਰਤ, ਤੂੰ ਤੇ ਫੋਨ ਕੀਤਾ, ਜਿਵੇਂ ਬੈਠੇ ਉਵੇਂ ਆ ਜਾਓ।
ਹਾਂ, ਆਪਾਂ ਤਾਂ ਡਰ ਗਏ। ਵੈਸੇ ਮਿਲਣ ਵਾਸਤੇ ਬੁਲਾਇਆ?
ਹਾਂਜੀ ਮੰਮੀ, ਉਹ ਮੰਮੀ ਨੇ ਤੁਹਾਡੇ ਨਾਲ ਗੱਲ ਕਰਨੀ ਆ।
ਕੁਛ ਨਹੀਂ ਅਹ, ਭੂਆ ਜੀ, ਕੁਛ ਨਹੀਂ, ਵੈਸੇ ਹੀ ਬੁਲਾਇਆ, ਕੋਈ ਖਾਸ ਗੱਲ ਤਾਂ ਨਹੀਂ ਹੈਗੀ।
ਖਾਸ ਗੱਲ ਨਹੀਂ ਗੀ ਸਿਮਰਤ।
ਹਾਂਜੀ ਮੰਮੀ, ਮੰਮੀ ਨੇ ਤੁਹਾਡੇ ਨਾਲ ਗੱਲ ਕਰਨੀ ਹੈ।
ਮੰਮੀ ਨੇ ਕੀ ਗੱਲ ਕਰਨੀ ਹੈ? ਕੋਈ ਗੱਲ ਨਹੀਂ ਇਦਾਂ ਦੀ ਤੇ।
ਭਾਜੀ, ਤੁਸੀਂ ਮੰਮੀ ਨੂੰ ਬੋਲਣ ਤੇ ਦਿਓ, ਤੁਸੀਂ ਉਹਨਾਂ ਨੂੰ ਬੋਲਣ ਹੀ ਨਹੀਂ ਦਿੰਦੇ।
ਮੰਮੀ ਨੇ ਕੀ ਬੋਲਣਾ? ਕੋਈ ਗੱਲ ਨਹੀਂ ਇਦਾਂ ਦੀ ਹੈਗੀ।
ਬਸ ਕਰ, ਬਹੁਤ ਹੋ ਗਿਆ। ਇੰਨਾ ਚਿਰ ਲੁਕਾਉਂਦੇ ਹੀ ਰਹੇ ਆ, ਹੁਣ ਨਹੀਂ ਲੁਕਦੇ ਮੇਰੇ ਕੋ। ਇੰਨਾ ਚਿਰ ਪਰਦੇ ਇਹਦੇ ਟਕਾ ਢੱਕਦੇ ਰਹੇ ਆ, ਹੁਣ ਨਹੀਂ ਮੇਰੇ ਕੋ ਢੱਕੇ ਜਾਂਦੇ। ਤੂੰ ਚੁੱਪ ਕਰਕੇ ਮੇਰੇ ਲਾਗੇ ਬਹੁ, ਗੱਲ ਕਰਨੀ ਸਾਫ਼ ਕਰਕੇ ਦੱਸ, ਨਹੀਂ ਤਾਂ ਚੁੱਪ ਕਰ ਜਾ।
ਭੈਣ ਭੈਣ ਜੀ, ਕਿਹੜੇ ਪਰਦੇ, ਕਿਹੜੇ ਪਰਦਿਆਂ ਦੀ ਗੱਲ ਕਰਨ ਦੇ ਜੇ?
ਭੈਣ ਜੀ,
ਦੱਸੋ ਤੇ ਸਹੀ, ਕੀ ਗੱਲ ਹੈ?
ਉਹੀ ਦੱਸਣ ਲੱਗਿਆ ਭੈਣ ਜੀ ਤੁਹਾਨੂੰ। ਆ ਸ਼ੰਮੀ ਜਿਹੜੀ ਤੁਹਾਡੀ ਧੀ ਹੈ ਨਾ, ਇਹ ਮਾਂ ਨਹੀਂ ਬਣ ਸਕਦੀ।
ਹਾਂਜੀ ਹਾਂਜੀ।
ਕੀ
ਹੈ
ਮੈਂ ਇਹ ਮਾਂ ਨਹੀਂ ਬਣ ਸਕਦੀ। ਮੈਂ ਇਹਦੇ ਮਗ ਖੱਜਲ ਹੋ ਹੋ ਮਰ ਗਈ ਜੇ। ਇਹੀ ਪਰਦੇ ਢੱਕਦਾ ਰਹੂਗਾ। ਕਿੰਨਾ ਚਿਰ ਮੈਂ ਢੱਕਾਂਗੀ? ਇੰਨਾ ਚਿਰ ਮੈਂ ਅੱਗੇ ਢੱਕਿਆ ਹੀ ਆ, ਸਾਲ ਦੋ ਸਾਲ ਮੈਂ ਢੱਕਿਆ ਹੀ ਆ। ਮੈਂ ਲੈ ਲੈ ਕੇ ਫਿਰਦੀ ਰਹੀ ਆ, ਸਾਰੇ ਥਾਂ ਤੇ ਦਵਾਈਆਂ ਖਵਾਈਆਂ ਵਾ, ਜਿੰਨੇ ਕਿੱਥੇ ਦੱਸਿਆ ਉੱਥੇ ਲੈ ਕੇ ਗਈ ਆ। ਇਹ ਕਿਤੇ ਮਾਂ ਨਹੀਂ ਬਣ ਸਕਦੀ। ਵੇਖੋ ਭੈਣ ਜੀ, ਜਿੱਦੋਂ ਇਹਨੂੰ ਮੈਂ ਪਹਿਲੇ ਦਿਨ ਹੀ ਦਵਾਈ ਲੈਣ ਲੈ ਕੇ ਚੱਲੀ ਆ, ਇਹਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਵੀ ਮੰਮੀ ਕੋਈ ਗੱਲ ਹੈਗੀ, ਕੁਛ ਨਹੀਂ ਦੱਸਿਆ, ਲੁਕਾ ਲਿਆ ਮੇਰੇ ਤੋਂ। ਮੈਂ ਇਹਨੂੰ ਧੁੱਪੇ ਕੁਛ ਨਹੀਂ ਵੇਖਿਆ, ਆਪਣਾ ਸਰੀਰ ਨਹੀਂ ਵੇਖਿਆ, ਦਿਨ ਨਹੀਂ ਵੇਖੀ, ਰਾਤ ਨਹੀਂ ਵੇਖਿਆ। ਇਹਨੂੰ ਮੈਂ ਲੈ ਲੈ ਕੇ ਜਾਂਦੀ ਰਹੀ ਹਾਂ। ਹੈਂ, ਇਹਨੇ ਉਦੋਂ ਹੀ ਦੱਸ ਦਿੰਦੀ ਤੇ ਕੋਈ ਗੱਲ ਨਾ ਹੁੰਦੀ, ਮਗਰ ਇਹਨੇ ਇੰਨਾ ਮੈਂ ਖੱਜਲ ਹੋਣ ਦੇ ਬਾਅਦ ਇਹਨੇ ਮੇਰੇ ਨਾਲ ਗੱਲ ਕੀਤੀ।
ਭੈਣ ਜੀ, ਇੰਜ ਕਰੋ, ਕਿਸੇ ਹੋਰ ਡਾਕਟਰ ਨੂੰ ਵਿਖਾ ਕੇ ਵੇਖ ਲਓ।
ਅੱਜ ਪਤਾ ਲੱਗਾ ਜੇ ਇਹਦਾ ਗੱਲ ਦਾ।
ਤੇ ਡਾਕਟਰ ਬਦਲ ਕੇ ਵੇਖ ਲਓ।
ਹਾਂ, ਕਈ ਵਾਰੀ ਇੱਕ ਡਾਕਟਰ ਕੋਲ ਫਰਕ ਨਹੀਂ ਪੈਂਦਾ, ਦੂਜੇ ਨੂੰ ਵਿਖਾ ਦਿਓ ਭੈਣ ਜੀ।
ਭੈਣ ਜੀ, ਮੈਂ ਤੇ ਡਾਕਟਰ ਵੀ ਬਦਲ ਲਏ, ਮੈਂ ਤੇ ਦੇਸੀਆਂ ਦਵਾਈਆਂ ਵੀ ਖਵਾ ਲਈਆਂ, ਮੈਂ ਤੇ ਸਾਰਾ ਕੁਝ ਕੀਤਾ, ਜੋ ਕਿਦਾ ਹੋਣਾ ਹੀ ਨਹੀਂ ਤਾਂ ਫਿਰ ਉਹਨੂੰ ਦੱਸਣਾ ਚਾਹੀਦਾ ਹੀ ਨਾ। ਉਹਨੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ, ਗੱਲ ਕਰਨੀ ਸਮਝੀ ਨਹੀਂ ਉਹਨੇ ਮੇਰੇ ਨਾਲ।
ਭਾਬੀ ਭਾਬੀ, ਤੁਸੀਂ ਕਿਉਂ ਨਹੀਂ ਦੱਸਦੇ? ਤੁਹਾਨੂੰ ਤੇ ਪਤਾ ਹੀ ਨਾ ਸਾਰੀ ਗੱਲ ਦਾ।
ਕੀ ਸੀਮਾ ਨੂੰ ਪਤਾ ਸੀ?
ਹਾਂਜੀ ਮੰਮੀ, ਸੀਮਾ ਭਾਬੀ ਨੂੰ ਤਾਂ ਸਾਰੀ ਗੱਲ ਦਾ ਪਤਾ ਸੀ ਕਿ ਇਹ ਮਾਂ ਨਹੀਂ ਬਣ ਸਕਦੇ।
ਸਿਮਰਤ, ਕੁਝ ਨਹੀਂ ਪਤਾ ਇਹਨਾਂ ਨੂੰ।
ਸਿਮਰਤ, ਤੈਨੂੰ
ਸੀਮਾ?
ਦੀਦੀ।
ਨਹੀਂ ਨਹੀਂ ਮੰਮੀ, ਮੈਨੂੰ ਨਹੀਂ ਕੁਝ ਪਤਾ।
ਭਾਬੀ, ਕਿਉਂ ਝੂਠ ਬੋਲਦੇ ਜੇ? ਮੈਂ ਤੇ ਆਪ ਕੰਨੀ ਸੁਣਿਆ ਸੀ ਕਿ
ਸੀਮਾ, ਤੈਨੂੰ ਪਤਾ ਸੀ ਤੇ ਤੂੰ ਸਾਡੇ ਕੋ ਓਹਲਾ ਰੱਖਿਆ ਇਸ ਗੱਲ ਦਾ?
ਸ਼ੰਮੀ ਦੀਦੀ ਤੁਹਾਨੂੰ ਦੱਸਣ ਦੇ ਸੀ।
ਨਹੀਂ ਚਾਚੀ ਜੀ, ਮੈਨੂੰ ਕੁਝ ਨਹੀਂ ਪਤਾ ਹੈਗਾ, ਐਵੇਂ ਬੋਲਣ ਦੀ ਹੈ ਇਹ ਤੇ।
ਉਹ ਤੇਰੇ ਸਾਹਮਣੇ ਤੇ ਕਹਿਣ ਡਈ ਆ।
ਭੂਆ ਜੀ, ਏਦਾਂ ਦੀ ਕੋਈ ਗੱਲ ਨਹੀਂ,
ਸਿਮਰਤ, ਐਵੇਂ ਨਹੀਂ ਬੋਲੀਦਾ ਹੁੰਦਾ।
ਵੀਰ ਜੀ।
ਇਹਨੂੰ ਪਤਾ ਨਹੀਂ ਲੱਗਦਾ ਬੋਲਣ ਦਾ ਬਸ।
ਬਸ ਕਰ,
ਦੀਦੀ।
ਕੁਛ ਸੋਚ ਸਮਝ ਕੇ ਬੋਲਿਆ ਕਰ।
ਬਸ ਕਰ ਹੁਣ, ਬਹੁਤ ਹੋ ਗਿਆ, ਹੁਣ ਬਸ ਕਰ ਜਾ, ਹੁਣ ਦੱਸ ਲੈਣ ਦੇ।
ਮੇਰੀ ਗੱਲ ਸੁਣ, ਤੈਨੂੰ ਜ਼ਿਆਦਾ ਪਤਾ ਵਾ, ਭਾਬੀ ਨੂੰ ਕੁਝ ਪਤਾ ਨਹੀਂ।
ਦੀਦੀ, ਕਿਉਂ ਝੂਠ ਬੋਲਦੇ ਜੇ? ਜਿੱਦਣ ਤੁਸੀਂ ਪਹਿਲੇ ਦਿਨ ਹੀ ਆ ਗਏ ਇਹਨਾਂ ਨਾਲ ਦੇ ਸੀ ਨਾ ਗੱਲ ਕਰਨ, ਉਦੋਂ ਮੈਂ ਆਪ ਕੰਨੀ ਸੁਣਿਆ ਸੀ ਕਿ ਤੁਸੀਂ ਕਦੀ ਮਾਂ ਨਹੀਂ ਬਣ ਸਕਦੇ।
ਰਾਣੇ ਭਾਜੀ, ਤੁਹਾਨੂੰ ਇਹ ਗੱਲ ਦਾ ਪਤਾ ਸੀ ਪਹਿਲਾਂ?
ਮੈਨੂੰ ਤੇ ਭਾਜੀ।
ਬੋਲ ਰਾਣੇ।
ਬੋਲੋ ਭਾਜੀ।
ਮੈਨੂੰ
ਦੇ ਜਵਾਬ ਰਾਣੇ।
ਨਹੀਂ ਨਹੀਂ, ਇਹਨੂੰ ਕੁਛ ਨਹੀਂ ਪਤਾ। ਜੋ ਕੁਛ ਪਤਾ ਇਹ ਚਲਾਕੋ ਨੂੰ ਪਤਾ ਜੇ, ਇਹਨੂੰ ਹੀ ਪਤਾ। ਇਹ ਟੱਕ ਟੱਕਦੀ ਫਿਰਦੀ ਆ, ਇਹਨੂੰ ਨਹੀਂ ਕੋਈ ਗੱਲ ਦਾ ਪਤਾ। ਪਤਾ ਹੁੰਦਾ ਇਹ ਮੇਰੇ ਨਾਲ ਗੱਲ ਨਾ ਕਰਦਾ।
ਉਹ ਮੰਮੀ, ਬੱਸ ਕਰੋ ਤੁਸੀਂ, ਕੀ ਗੱਲਾਂ ਕਰਦੇ ਜੇ? ਮੈਨੂੰ ਪਤਾ, ਸਾਰਾ ਕੁਝ ਪਤਾ ਮੈਨੂੰ, ਇਦਾਂ ਦੀ ਕੋਈ ਗੱਲ ਨਹੀਂ ਹੈ। ਨਾਲੇ ਕੀ ਬੱਚਾ ਬੱਚਾ ਲਾਈ ਤੁਸੀਂ? ਮੈਨੂੰ ਦੱਸੋ, ਜੇ ਇੱਕ ਵਾਰੀ ਡਾਕਟਰ ਨੇ ਕਹਿ ਦਿੱਤਾ ਵਾ ਤੇ ਇਹਦਾ ਮਤਲਬ ਕੁਝ ਨਹੀਂ ਇਦਾਂ ਦੀ ਕੁਝ ਨਹੀਂ ਹੋਣਾ। ਮੇਰੀ ਗੱਲ ਸੁਣੋ, ਐਵੇਂ ਨੇ ਮੇਰੀ ਗੱਲ ਸੁਣੋ, ਕਦੀ ਰੱਬ ਤੋਂ ਹੀ ਡਰਿਆ ਕਰੋ।
ਹੋਰ ਕਿੰਨੀ ਵਾਰ?
ਕਿਹੋ ਜਿਹੀ ਗੱਲਾਂ ਕਰਦੇ ਤੁਸੀਂ?
ਮੈਂ ਠੀਕ ਕਹਿਣ ਡਈ ਆ ਜੋ ਕਹਿਣ ਡਈ ਆ। ਡਾਕਟਰ ਨੇ ਜੋ ਕਹਿਤਾ ਠੀਕ ਕਹਿਤਾ ਹੈ।
ਠੀਕ ਕਹਿੰਦੇ ਜੀ ਤੁਸੀਂ।
ਤੁਸੀਂ ਮੇਰੇ ਤੋਂ ਕਾਫੀ ਚਿਰ ਪਹਿਲੋਂ ਲੁਕਾਉਂਦੇ ਰਹੇ ਜੇ, ਹੁਣ ਆ ਕੇ ਮੇਰੇ ਸਾਹਮਣੇ ਆਇਆ ਵਾ, ਬੱਚਾ ਨਹੀਂ ਹੋ ਸਕਦਾ। ਤੇ ਤੂੰ ਤੇ ਲੁਕਾਉਂਦੇ ਅੱਜ ਕਾ ਫਿਰ ਦੱਸਿਆ ਜੇ, ਅੱਜ ਵੀ ਲੁਕਾ ਛੱਡ ਦਿਓ।
ਲੁਕਾਉਣ ਦੀ ਕੋਈ ਵਜ੍ਹਾ ਹੈਗੀ?
ਤੇ ਲੁਕਿਆ ਰਹਿੰਦਾ, ਉਹਨਾਂ ਨੂੰ ਨਾ ਪਤਾ ਲੱਗਦਾ, ਨਾ ਉਹਨੂੰ ਪਤਾ ਲੱਗਦਾ, ਨਾ ਮੈਨੂੰ ਪਤਾ ਲੱਗਦਾ। ਲੁਕਾਉ ਲਓ, ਕਿੰਨਾ ਚਿਰ ਤੇ ਲੁਕਾਇਆ ਜੇ, ਹੋਰ ਕਿੰਨਾ ਕੁ ਚਿਰ ਲੁਕਾਉਣਾ ਜੇ?
ਜਿਹੜਾ ਭੂਆ ਜੀ, ਜੇ ਮੈਂ ਜਿਹੜੀ ਗੱਲ ਮੈਂ ਅੱਜ ਜਿਹੜੀ ਇਹਨਾਂ ਨੇ ਫੜ ਲਈ ਨਾ ਸਾਡੇ ਕੋਲ, ਸੁਣ ਲਈ ਜੋ ਵੀ ਗੱਲ ਇਹਨਾਂ ਨੇ, ਜੇ ਗੱਲ ਇਹਨੂੰ ਪਹਿਲਾਂ ਦੱਸ ਦਿੰਦਾ ਨਾ ਕਿਤੇ, ਤੇ ਇਹ ਤੋਂ ਵੱਧ ਸਿਆਪਾ ਪਾਉਣਾ ਸੀ ਇਹਨਾਂ ਨੇ, ਤਾਂ ਲੁਕਾ ਕੇ ਰੱਖੀ ਗੱਲ ਨਹੀਂ ਅਸੀਂ।
ਤੋਰ ਪੈਣਾ ਹੀ ਸੀ ਤੇ ਪੈਣਾ ਹੀ ਪੈਣਾ ਸੀ। ਅੱਜ ਵੀ ਤਾਂ ਪਿਆ ਹੀ ਆ, ਅੱਜ ਵੀ ਤਾਂ ਸਿਆਪਾ ਹੀ ਪਿਆ ਵਾ।
ਭੈਣ ਜੀ, ਭੈਣ ਜੀ, ਅੱਜ ਕੱਲ੍ਹ ਕਿਹੜੀ ਚੀਜ਼ ਦਾ ਇਲਾਜ ਨਹੀਂ ਹੈਗਾ? ਆ ਟੀਵੀ ਵਿੱਚ ਬੜਾ ਕੋਈ ਦੱਸਦੇ ਨੇ। ਅੱਜ ਕੱਲ੍ਹ ਕੋਈ ਮੁਸ਼ਕਲ ਨਹੀਂ। ਪਹਿਲਾਂ ਸਮਾਂ ਹੁੰਦਾ ਸੀ ਜਦੋਂ ਬੱਚੇ ਨਹੀਂ ਨਾ ਹੁੰਦੇ ਸੀ, ਉਦੋਂ ਇਹੋ ਜਿਹੀਆਂ ਗੱਲਾਂ ਚੱਲਦੀਆਂ ਸੀ। ਅੱਜ ਕੱਲ੍ਹ ਤਾਂ ਕਈ ਸਾਇੰਸ ਯੁੱਗ ਚੱਲ ਪਿਆ।
ਤੂੰ ਬਸ ਕਰ ਜਸਵੀਰ, ਸਭ ਤੋਂ ਵੱਡੀ ਗਲਤੀ ਤੇ ਇਹਦੀ ਆ ਜਿਹਨੇ ਲੁਕਾਇਆ।
ਉਹਦੀ ਕਾਹਦੀ ਗਲਤੀ?
ਇਹਨੇ ਆਪਣੀ ਸੱਸ ਕੋਲੋਂ ਕਿਉਂ ਲੁਕਾਇਆ ਪਹਿਲੇ ਦਿਨ ਤੋਂ? ਉਹਨੂੰ ਦੱਸਦੀ, ਉਹ ਉੱਥੇ ਵੀ ਝੂਠ ਬੋਲਦੀ, ਫਿਰ ਇੱਥੇ ਵੀ ਝੂਠ।
ਭੈਣ ਜੀ, ਕੀ ਗੱਲਾਂ ਕਰਨ ਡਏ ਜੇ ਤੁਸੀਂ? ਮੇਰੀ ਕੁੜੀ ਕਿਹੜਾ ਝੂਠ ਬੋਲਦੀ ਹੈ? ਤੁਸੀਂ ਉਹਦੀ ਸੱਸ ਸਾਹਮਣੇ ਕੀ ਕਹਿੰਦੇ ਜੇ?
ਉਮਾ ਦੱਸ ਐਂ ਸਹੀ ਗੱਲ, ਕਿਉਂ ਲੁਕਾਇਆ ਉਹਨੇ ਆਪਣੀ ਸੱਸ ਕੋਲੋਂ? ਤੇ ਆ ਸਿਆਪਾ ਜਿੰਨਾ ਖੜਾ ਹੋਇਆ ਏ।
ਭੈਣ ਜੀ, ਉਹ ਰਣਜੀਤ ਦੱਸਣ ਤੇ ਡਿਆ, ਉਹ ਕਹਿੰਦਾ ਜੇ ਮੰਮੀ ਨੂੰ ਪਹਿਲਾਂ ਦੱਸ ਦਿੰਦੇ ਤੇ ਮੰਮੀ ਨੇ ਫਿਰ ਲੜਾਈ।
ਉਹੀ ਤੇ ਅੱਜ ਵੀ ਹੋਣ ਡਿਆ ਭੈਣ ਜੀ, ਉਹੀ ਹੋਣ ਡਿਆ ਅੱਜ, ਕਿਹੜਾ ਨਹੀਂ ਹੋਣ ਡਿਆ? ਜਿੱਦਣ ਪਤਾ ਲੱਗਣਾ ਉੱਥੇ ਤੇ ਹੋਣਾ ਹੀ ਹੋਣਾ ਸੀ।
ਮੇਰੀ ਧੀ ਨੂੰ ਕਹਿੰਦੀ ਸੈ ਤੂੰ, ਉਹ ਵੇਲਾ ਉਹਨੇ ਫਿਰ ਵੀ ਸੱਚ ਬੋਲਿਆ, ਉਹਨੇ ਹੀ ਦੱਸਿਆ ਜੇ ਤੇ ਪਤਾ ਲੱਗਿਆ, ਨਹੀਂ ਤੇ ਪਤਾ ਨਹੀਂ ਇਹਨੇ ਤੇ ਹਜੇ ਵੀ ਲੁਕਾ ਜਾਣੀ ਸਨ ਸਾਰੀਆਂ ਕਰਤੂਤਾਂ ਆਪਣੀਆਂ।
ਨਹੀਂ, ਤੁਸੀਂ ਆਹ ਕੀ ਗੱਲ ਕਰਦੇ ਜੇ? ਉਹਨੇ ਤੇ ਪ੍ਰਮਾਤਮਾ ਤੇ ਪੂਰੀ ਆਸ ਰੱਖੀ ਸੀ, ਕੀ ਪਤਾ ਪ੍ਰਮਾਤਮਾ ਦੀ ਖੈਰ ਪਾ ਦਿੰਦਾ।
ਕਦੋਂ ਝੋਲੀ ਭਰ ਦਿੰਦਾ ਮੰਮੀ, ਤੁਸੀਂ ਐ ਨਾ ਕਹੋ ਸ਼ੰਮੀ ਨੂੰ।
ਤੂੰ ਤੇ ਚੁੱਪ ਕਰ ਖਾਂ, ਤੇਰੇ ਨਾਲ ਮੈਂ ਘਰ ਚੱਲ ਕੇ ਗੱਲ ਕਰਾਂਗੀ, ਤੂੰ ਚੁੱਪ। ਨਹੀਂ ਤੇ ਇਹ ਆ ਪ੍ਰਮਾਤਮਾ ਤੇ ਮੈਂ ਇਹ ਨਹੀਂ ਕਹਿੰਦੀ ਆਸ ਨਾ ਰੱਖੋ, ਰੱਖੋ, ਲੇਕਿਨ ਇਹ ਕਿਹੜਾ ਤਰੀਕਾ ਹੋਇਆ? ਉਹ ਵਿਚਾਰੀ ਜਨਾਨੀ ਧੁੱਪੇ ਗਰਮੀ 'ਚ ਲੈ ਕੇ ਉਹਨੂੰ ਤੁਰੀ ਫਿਰਦੀ, ਉਦੋਂ ਨੂੰ ਅੰਦਰ ਵੜ ਕੇ ਸੱਚ ਦੱਸ ਦਿੰਦੀ ਕਿ ਮੰਮੀ ਜੀ ਤੁਸੀਂ ਇੰਨੀ ਟੈਨਸ਼ਨ ਨਾ ਲਵੋ।
ਨਹੀਂ ਮੰਮੀ, ਜੇ ਇਹਨੂੰ ਇੱਕ ਡਾਕਟਰ ਨੇ ਜਵਾਬ ਦੇ ਦਿੱਤਾ ਤੇ ਕੀ ਗੱਲ, ਉਹ ਪ੍ਰਮਾਤਮਾ ਤੋਂ ਆਪਣਾ ਵਿਸ਼ਵਾਸ ਉਠਾ ਦੇ, ਦੱਸੋ।
ਵਿਸ਼ਵਾਸ ਉਠਾ ਦੇ।
ਤੂੰ ਫਿਰ ਬੋਲੀ ਹੈ, ਤੂੰ ਤੇ ਚੁੱਪ ਹੀ ਕਰ ਖਾਂ। ਜੇ ਤੈਨੂੰ ਕਿਹਾ ਚੁੱਪ ਕਰ ਤੇ ਤੂੰ ਵਿੱਚ ਐਵੇਂ ਬਿਟਰ ਬਿਟਰ ਲੱਗੀ ਹੋਈ ਹੈ। ਵਿਸ਼ਵਾਸ ਮੇਰੀ ਗੱਲ ਸੁਣ ਹੈਗਾ ਪ੍ਰਮਾਤਮਾ ਤੇ, ਇਹਨੇ ਤੇ ਉਹਦਾ ਵਿਸ਼ਵਾਸ ਤੋੜਤਾ ਹੈ ਨਾ, ਜਿਹੜੀ ਆਸਾਂ ਲਾ ਕੇ ਬੈਠੀ ਹੋਈ ਸੀ। ਆਇਆ ਤੂੰ ਵੱਡਾ ਮੈਨੂੰ ਸਮਝਾਉਣ ਵਾਲਾ, ਚੁੱਪ ਕਰ ਤੂੰ। ਇਹ ਹੁਣ ਜਵਾਬ।
ਮੈਂ ਕੀ ਦਵਾਂ? ਤੁਸੀਂ ਬੈਠੇ ਜੇ ਤੁਸੀਂ ਗੱਲ ਕਰੋ ਨਾ।
ਮੈਂ ਕੀ ਗੱਲ ਕਰਾਂ ਹੁਣ? ਤੂੰ ਤੇ ਟਿਕਣ ਨਹੀਂ ਸੀ ਦਿੰਦੀ ਸਾਨੂੰ, ਤੂੰ ਤੇ ਹਰ ਗੱਲ 'ਚ ਮੇਰੀ ਕੁੜੀ ਦੀ ਗਲਤੀ ਕੱਢਣੀ, ਸਿਮਰਤ ਗਲਤ, ਸਿਮਰਤ ਗਲਤ, ਸਿਮਰਤ ਗਲਤ, ਉਹਨੂੰ ਟਿਕਣ ਨਹੀਂ ਦਿੰਦੇ ਸੋ। ਆ ਵੱਡੀ ਆ ਤੇਰੀ ਮੇਮ, ਤੂੰ ਤੇ ਕਹਿੰਦੀ ਸੀ ਮੇਰੀ ਸ਼ੰਮੀ ਕਦੀ ਝੂਠ ਬੋਲਦੀ ਨਹੀਂ।
ਪਰ ਭੈਣ ਜੀ, ਉਹ ਉਹਨੇ ਤਦ ਕਰਕੇ ਬੋਲਿਆ ਅੱਛਾ ਕਿ ਕੀ ਪਤਾ ਮਹਾਰਾਜ ਉਹਦੇ ਤੇ ਕਿਰਪਾ ਕਰ ਦੇ, ਚੱਲ ਮੈਂ ਆਪਣੀ ਸੱਸ ਨੂੰ ਖੁਸ਼ੀ ਦੇਵਾਂਗੀ।
ਹਾਂ, ਤੇ ਐਵੇਂ ਕਿਰਪਾ ਕਰਾਈ ਦੀ ਹੈ ਘਰ 'ਚ ਕਲੇਸ਼ ਕਰਕੇ? ਹਰ ਟਾਈਮ ਸਿਮਰਤ ਦੇ ਮਗਰ ਹੀ ਪਏ ਰਹਿੰਦੇ ਸੋ, ਮੇਰੀ ਧੀ ਦੇ ਮਗਰ ਹੀ। ਉਹਨੂੰ ਤੁਸੀਂ ਤਾਂ ਜੀਣਾ ਹਰਾਮ ਕਰਤਾ ਸੀ ਪਹਿਲੇ ਉਹਦਾ।
ਪਰ ਭੈਣ ਜੀ, ਇਹ ਤੇ ਸਿਮਰਤ ਦੀ ਗੱਲ ਕਿੱਥੇ ਆ ਗਈ?
ਤੇ ਹੁਣ ਲੈ ਦੇ ਕੇ ਸਾਰੀ ਗੱਲ ਸਿਮਰਤ ਤੇ ਹੀ ਕੀ ਆ ਛੱਡਣੀ ਹੈ।
ਕਾਹਦੀ ਗੱਲ ਸਿਮਰਤ ਤੇ ਆ ਗਈ? ਭੈਣ ਜੀ, ਇਹ ਘਰ ਦੀ ਗੱਲ ਹੈ, ਆਪਾਂ ਘਰ ਜਾ ਕੇ ਗੱਲ ਕਰਾਂਗੇ। ਜਿਹੜੀ ਗੱਲ ਇੱਥੇ ਕਰਨ ਵਾਲੀ ਨਾ, ਉਹ ਇੱਥੇ ਗੱਲ ਕਰੋ।
ਚੱਲ ਕਰ ਲੈ ਫਿਰ ਉਹਦੀ ਸੱਸ ਨਾਲ ਗੱਲ, ਤੂੰ ਹੀ ਕਰ ਲੈ।
ਭੈਣ ਜੀ, ਤੁਸੀਂ ਤੇ ਬਸ ਹੀ ਕਰੋ।
ਮੈਂ ਬਸ ਕਰਾਂ?
ਹਾਂਜੀ, ਤੁਸੀਂ ਤੇ ਬਸ ਕਰੋ। ਖੁਦ ਤੁਹਾਨੂੰ ਬੱਚਾ ਨਹੀਂ ਹੋਇਆ ਤੇ ਤੁਹਾਡੀ ਭਤੀਜੀ ਨੂੰ ਕਿੱਥੋਂ ਹੋਊਗਾ?
ਭੈਣ ਜੀ,
ਹੈਂ, ਤੁਸੀਂ ਤਾਂ ਟੱਕੇ ਹੀ ਰਹੋ।
ਭੈਣ ਜੀ,
ਐਸੀ ਗੱਲ ਤੋਂ ਡਰਦੀ ਸਹੀ।
ਆਹ ਕੀ ਕਹਿਣ ਦੇ ਆ?
ਮੰਮੀ,
ਮੰਮੀ ਜੀ,
ਇਹਨਾਂ ਨੇ ਮੈਨੂੰ ਮਿਹਣਾ ਦਿੱਤਾ ਕਿ ਜੇ ਤੇਰਾ ਬੱਚਾ ਨਹੀਂ ਹੈਗਾ ਤਦ ਹੀ ਤੇਰੀ ਭਤੀਜੀ ਦੇ ਘਰ ਬੱਚਾ ਨਹੀਂ ਹੈਗਾ।
ਭੂਆ ਜੀ ਨਾਲ ਤੁਸੀਂ ਏਦਾਂ ਕਿੱਦਾਂ ਗੱਲ ਕਰ ਸਕਦੇ ਜੇ?
ਥੋੜੀ ਸੋਚ ਸਮਝ ਕੇ ਗੱਲ ਕਰੋ ਕਿਹੜੀ ਕਹਿਣ ਵਾਲੀ ਹੈ ਤੇ।
ਮੈਂ ਸੋਚ ਸਮਝ ਕੇ ਕੀਤੀ ਆ, ਚੁੱਪ ਕਰੋ ਤੁਸੀਂ ਹੁਣ, ਚੁੱਪ।
ਬਸ ਬਸ ਜੀ, ਇਹ ਪਰਮਾਤਮਾ ਦੇ ਹੱਥ ਵਿੱਚ ਆ।
ਤੇ ਇਹ ਵੀ ਫਿਰ ਪਰਮਾਤਮਾ ਦੇ ਹੱਥ ਆ, ਇਹ ਵੀ ਪਰਮਾਤਮਾ ਦੇ ਹੱਥ ਆ, ਜਿੱਦਾਂ ਦੀ ਭੂਆ ਉਦਾਂ ਦੀ ਭਤੀਜੀ।
ਤੇ ਪਰ ਤੁਹਾਡੇ ਕੋਲ ਇਹ ਤੇ ਨਹੀਂ ਨਾ ਉਮੀਦ ਹੈਗੀ ਵੀ ਤੁਸੀਂ ਇੰਨੀ ਗੱਲ ਇਹਨਾਂ ਨੂੰ ਕਹੋ।
ਇਹਨਾਂ ਗੱਲਾਂ ਕਰਕੇ ਤੇ ਮੈਂ ਗੱਲਾਂ ਲਕੋਈਆਂ ਮੰਮੀ ਕੋਲ।
ਜੋ ਹੈਗਾ ਉਹੀ ਕਹਿਣ ਦੇ, ਝੂਠ ਥੋੜੀ ਕਹਿਣ ਡਈ ਆ।
ਮੰਮੀ ਜੀ, ਤੁਸੀਂ ਕਹਿੰਦੇ ਜੇ ਨਾ ਮੈਂ ਝੂਠ ਬੋਲਦੀ ਰਹੀ ਆ, ਮੈਂ ਐਸੇ ਕਰਕੇ ਬੋਲਦੀ ਰਹੀ ਆ। ਅੱਜ ਸੱਚ ਦੱਸਿਆ ਤੇ ਅੱਜ ਕੀ ਕੁਝ ਨਹੀਂ ਹੋਣ ਡਿਆ, ਕੀ ਕੁਝ ਤੁਸੀਂ ਭੂਆ ਜੀ ਨੂੰ ਕਹਿਣ ਡੇ ਜੇ।
ਤੇ ਉਹੀ ਹੋਣਾ ਸੀ, ਇਹੋ ਹੀ ਹੋਣਾ ਸੀ ਪੁੱਤ, ਜੋ ਸੱਚ ਉਹੀ ਸਾਹਮਣੇ ਆਉਣਾ ਵਾ।
ਹਾਂ, ਤੇ ਤਾਂ ਹੀ ਡਰਦੀ ਨਹੀਂ ਸੀ ਦੱਸਦੀ ਤੁਹਾਨੂੰ ਮੈਂ, ਅੱਜ ਦੱਸਣ ਡਈ ਜੇ।
ਆ ਤੇ ਫਿਰ ਇਹ ਤਾਂ ਸਾਹਮਣੇ ਆਉਣਾ ਹੀ ਸੀ।
ਜੇ ਮੈਨੂੰ ਪਤਾ ਹੁੰਦਾ ਨਾ ਤੁਸੀਂ ਪਿਆਰ ਨਾਲ ਸਵੀਕਾਰ ਕਰ ਲੈਣਾ, ਮੇਰਾ ਸਾਥ ਦੇਣਾ ਵਾ, ਰਣਜੀਤ ਦਾ ਸਾਥ ਦੇਣਾ, ਤੇ ਮੈਂ ਤੁਹਾਨੂੰ ਉਸੇ ਵੇਲੇ ਦੱਸ ਦੇਣਾ ਸੀ। ਸਿਰਫ ਐਸ ਵਜ੍ਹਾ ਕਰਕੇ ਨਹੀਂ ਮੈਂ ਦੱਸਦੀ ਰਹੀ ਤੁਹਾਨੂੰ।
ਤੇ ਹੁਣ ਵੀ ਤਾਂ ਵਜ੍ਹਾ ਆ ਗਈ, ਫਿਰ ਹੁਣ ਕੀ ਕਰੇਂਗੀ ਦੱਸ?
ਤੁਸੀਂ ਤੇ ਨਾ ਹੁਣ ਸਾਰੇ ਚੁੱਪ ਕਰ ਜਾਓ, ਮੇਰੇ ਹੱਥ ਜੋੜੇ ਤੁਹਾਡੇ ਅੱਗੇ, ਮੇਰੀ ਤਬੀਅਤ ਨਹੀਂ ਠੀਕ ਰਹਿੰਦੀ, ਮੈਂ ਬੜੀ ਟੈਨਸ਼ਨ 'ਚ ਇਸ ਗੱਲ ਨੂੰ ਲੈ ਕੇ। ਤੁਸੀਂ ਇੰਜ ਕਰੋ ਕਿ ਇਹਨੂੰ ਲੈ ਜਾਓ ਆਪਣੇ ਨਾਲ ਹੁਣ ਵਾਪਸ, ਇਹਦੇ ਮੱਥੇ ਇਹਨੂੰ ਲੱਗਣ ਨਹੀਂ ਮੈਂ ਦੇਣਾ ਹੁਣ, ਨਾ ਇਹਨੂੰ ਮੈਂ ਆਪਣੇ ਘਰ ਚ ਰੱਖਣਾ।
ਭੈਣ ਜੀ
ਚੁੱਕੋ ਇਹਦਾ ਬੋਰੀ ਬਿਸਤਰਾ, ਲੈ ਜਾਓ ਇਹਨੂੰ ਆਪਣੇ ਘਰ, ਇਹਨੂੰ ਰਹਿਣ ਦਿਓ, ਇਹਦੇ ਮੱਥੇ ਮੈਂ ਉਹਨੂੰ ਨਹੀਂ ਲੱਗਣ ਦੇਣਾ ਹੁਣ। ਉਹਦਾ ਤੇ ਆਪਣਾ ਬੇੜਾ ਗਰਕ ਹੋਇਆ, ਫਿਰ ਇਹਦਾ ਵੀ ਕਰ ਦੂਗੀ। ਜਿਸ ਤਰ੍ਹਾਂ ਦੀ ਭੂਆ ਬਾਂਝ, ਉਸ ਤਰ੍ਹਾਂ ਦੀ ਭਤੀਜੀ ਬਾਂਝ। ਲੈ ਜਾਓ ਤੁਸੀਂ ਇੱਥੋਂ ਇਹਨੂੰ, ਮੈਂ ਇਹਦੇ ਮੱਥੇ ਨਹੀਂ ਹੁਣ ਲੱਗਣ ਦੇਣਾ, ਇਹਦਾ ਪਰਛਾਵਾਂ ਨਹੀਂ ਮੈਂ ਇੱਥੇ ਪੈਣ ਦੇਣਾ ਹੁਣ। ਇਹੋ ਮੇਰੀ ਤਾਂ ਮੈਨੂੰ ਤੇ ਇਹ ਤੋਂ ਹੀ ਹੁਣ ਆਸ ਰਹਿ ਗਈ ਆ, ਹੁਣ ਤੇ ਉਹ ਤੋਂ ਤਾਂ ਮੇਰੀ ਆਸ ਲੱਥ ਗਈ।
ਪਰ ਭੈਣ ਜੀ, ਤੁਸੀਂ ਗੱਲ ਕਰਨ ਲੱਗਿਆ ਸੋਚੋ ਤੁਸੀਂ, ਇਹ ਤੁਸੀਂ ਗੱਲ ਕੀ ਕਰਨ ਡਏ ਜੇ? ਇਹ ਗੱਲ ਕਹਿ ਸਿਆਣੇ ਬਿਆਣੇ ਤੁਸੀਂ ਹੈਗੇ ਜੇ।
ਤੇ ਕੋਈ ਗਲਤ ਕਹੀ ਆ? ਜੋ ਹੈਗਾ ਉਹੀ ਕਿਹਾ ਵਾ।
ਤੇ ਗਲਤੀ ਕਹੀ ਭੈਣ ਜੀ, ਇਹ ਵੀ ਤੇ ਮੇਰੀ ਹੈ ਨਾ।
ਇਹ ਤੇਰੀ ਨਹੀਂ ਗੀ, ਇਹ ਉਹਦੀ ਹੈ।
ਨਹੀਂ ਭੈਣ ਜੀ, ਇਸ ਤਰ੍ਹਾਂ ਦੀ ਨਾ ਗੱਲ ਕਰੋ। ਦੱਸੋ ਭੈਣ ਜੀ। ਲੱਕੀ ਦੱਸ ਤੂੰ, ਤੂੰ ਵੀ ਮੇਰਾ ਨਾ ਤੂੰ।
ਮਾਸੀ ਜੀ, ਮਾਸੀ ਜੀ, ਵੇਖੋ, ਧੀਆਂ 'ਚ ਕੁਛ ਨਹੀਂ ਵੰਡਿਆ ਹੈਗਾ ਆਪਾਂ ਤਾਂ।
ਲੱਕੀ, ਲੱਕੀ ਤੂੰ ਦੱਸ, ਤੂੰ ਮੇਰਾ ਨਾ?
ਚਾਚੀ ਜੀ ਬਿਲਕੁਲ ਸਹੀ ਕਹਿੰਦੇ, ਆਪਾਂ ਚਾਚੀ ਦੇ ਹੀ ਬੱਚੇ ਆ।
ਤੂੰ ਮੇਰਾ ਨਾ? ਹਾਂ, ਇਹ ਮੇਰੇ ਬੱਚੇ ਆ, ਇਹ ਮੇਰੇ ਬੱਚੇ ਹੈਗੇ ਭੈਣ ਜੀ।
ਫਿਰ ਫਿਰ ਉਹਦਾ ਪਰਛਾਵਾਂ ਇੱਥੇ ਪੈਣ ਦੀਏ? ਲੈ ਜਾਓ ਤੁਸੀਂ ਉਹਨੂੰ, ਇਹਨੂੰ ਤਾਂ ਵਸਣ ਦਿਓ ਚੰਗੀ ਤਰ੍ਹਾਂ,
ਮਾਸੀ ਜੀ।
ਮੰਮੀ ਜੀ, ਮੇਰੀ ਗੱਲ ਸੁਣੋ, ਤੁਸੀਂ ਭੂਆ ਜੀ ਨੂੰ ਇਦਾਂ ਕਿੱਦਾਂ ਕਹਿ ਸਕਦੇ ਹੋ?
ਇਹਦੇ ਤੇ ਤਾਂ ਆਸ ਰਹਿਣ ਦਿਓ ਮੈਨੂੰ।
ਇਹ ਕਿ- ਇਹ ਕਿਸਮਤ ਦੇ ਹੱਥ ਸਾਰੇ ਫੈਸਲੇ ਹੁੰਦੇ ਆ।
ਬਹਿ ਜਾ,
ਇਹ ਥੋੜਾ ਤੁਸੀਂ ਘਰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕਰਨ ਦੇ ਹੋ ਉਹਨਾਂ ਦੀ।
ਮੈਂ ਉਹਨਾਂ ਨੂੰ ਬੁਲਾਇਆ, ਤੂੰ ਬਹਿ ਜਾ। ਉਹ ਜਵਾਬ ਦੇਣ ਦੇ, ਤੈਨੂੰ ਦੇਣ ਦੀ ਲੋੜ ਨਹੀਂ, ਬਹਿ ਜਾ ਉੱਥੇ।
ਸ਼ੰਮੀ, ਕੋਈ ਨਹੀਂ, ਬੈਠ।
ਤੁਸੀਂ ਹੱਦ ਪਾਰ ਕਰਨ ਦੇ ਹੋ ਫਿਰ।
ਸ਼ੰਮੀ, ਤੂੰ ਬੈਠ ਜਾ।
ਰਣਜੀਤ, ਸਮਝਾਓ ਉਹਨਾਂ ਨੂੰ ਕੁਝ।
ਮੰਮੀ, ਮੇਰੀ ਗੱਲ ਸੁਣੋ।
ਜੇ ਇਹੋ ਪਹਿਲੋਂ ਦੱਸ ਦਿੰਦੀ ਤਾਂ ਹੱਦ ਆਪੇ ਨਾ ਪਾਰ ਹੁੰਦੀ, ਆਪੇ ਮੈਨੂੰ ਪਹਿਲੋਂ ਪਤਾ ਲੱਗ ਜਾਂਦਾ, ਮੈਂ ਚੁੱਪ ਹੋ ਜਾਂਦੀ। ਪੁੱਛ ਲਈ ਨਹੀਂ ਉਹਨਾਂ ਨੂੰ ਤੇ ਲੈ ਜਾਓ ਇਹਨੂੰ, ਇਲਾਜ ਕਰਾਓ।
ਮੰਮੀ, ਇਹਦਾ ਮਤਲਬ ਇਹ ਨਹੀਂ ਜੋ ਮਰਜ਼ੀ ਬੋਲੀ ਜਾਓ ਤੁਸੀਂ ਉਹਨਾਂ ਨੂੰ।
ਮੰਮੀ, ਮੇਰੀ ਗੱਲ ਸੁਣੋ।
ਮੈਂ ਜੋ ਮਰਜ਼ੀ ਨਹੀਂ ਬੋਲਣ ਡਈ, ਜੋ ਹੈਗਾ ਉਹ ਬੋਲਣ ਡਈ ਆ। ਚੁੱਪ ਕਰ, ਸੱਚ ਸੁਣਿਆ ਨਹੀਂ ਜਾਂਦਾ।
ਸੁਣ ਲਿਆ ਸੱਚ ਤੁਹਾਡਾ। ਮੇਰੀ ਗੱਲ ਸੁਣੋ ਤੁਸੀਂ। ਬੱਲੇ, ਆਹ ਕੀ ਗੱਲ ਹੋਈ? ਲੈ ਜਾਓ ਇਹਨੂੰ ਉੱਥੇ। ਕਿਉਂ, ਮੇਰਾ ਘਰ 'ਚ ਕੁਛ ਨਹੀਂ ਹੈਗਾ?
ਹੋਰ ਕੀ?
ਮੇਰੀ ਗੱਲ ਸੁਣੋ, ਵਿਆਹ ਕੇ ਲਿਆ ਇਹਨੂੰ, ਨਾਲੇ ਮੈਨੂੰ ਉਦੋਂ ਪਤਾ ਨਹੀਂ ਇਹਦੇ ਜਵਾਕ ਹੋਣਾ ਕਿ ਨਹੀਂ ਹੋਣਾ।
ਹਾਂ, ਫਿਰ ਫਿਰ ਫਿਰ
ਇਹਨਾਂ ਗੱਲਾਂ ਕਰਕੇ ਨਹੀਂ ਫੇਰ ਕੀ? ਮੇਰੀ ਗੱਲ ਸੁਣੋ, ਇਸੇ ਘਰ 'ਚ ਮੈਂ ਰਹਿਣਾ ਵਾ, ਜਿੰਨਾ ਚਿਰ ਮੈਂ ਇੱਥੇ ਆ ਨਾ, ਮੈਂ ਨਹੀਂ ਨਿਕਲਣ ਦਿੰਦਾ ਨੂੰ।
ਹਾਂ, ਅੱਛਾ, ਹਾਂ, ਤਾਂ ਤੂੰ ਵੀ ਚੱਲ ਜਾ।
ਮੇਰੀ ਗੱਲ ਸੁਣੋ ਮੰਮੀ, ਕਿਹੋ ਜਿਹੀ ਗੱਲਾਂ ਕਰਦੇ ਤੁਸੀਂ? ਸਿਆਣੇ ਬਿਆਣੇ ਜੇ।
ਏਦਾਂ ਦੀ ਆ।
ਜੇ ਇਹੋ ਜਿਹਾ ਆਪਣੀ ਧੀ ਨਾਲ ਹੋ ਜੇ ਤੇ ਫਿਰ ਉਹਨੂੰ ਕੀ ਹੋਊਗਾ? ਉਹਨੂੰ ਘਰੇ ਬਿਠਾਓਗੇ ਲੈ ਕੇ?
ਵੇ ਸ਼ਰਮਿੰਦਿਆ, ਚੁੱਪ ਕਰ। ਆਪਣੀ ਭੈਣ ਨੂੰ ਕਿਉਂ ਕਹਿਣਾ? ਉਹ ਤਾਂ ਆਪਣੇ ਘਰ ਵਸਣ ਰਸਣ ਡਈ ਆ, ਬੱਚਿਆਂ ਵਾਲੀ ਆ, ਉਹਨੂੰ ਕਿਉਂ ਕਹਿਣਾ? ਉਹਨੂੰ ਕਿਉਂ ਸਰਾਪਾ ਦੇਣ ਡਿਆ?
ਉਹ ਮੰਮੀ, ਗੱਲ ਪੁੱਠੀ ਨਾ ਪਾਓ ਤੁਸੀਂ, ਗੱਲ ਸਮਝਾਉਂਦਿਆਂ ਤੁਹਾਨੂੰ ਮੈਂ।
ਸਿੱਧੀ ਆ, ਮੈਂ ਸਮਝ ਗਈ ਆ, ਮੈਂ ਸਮਝੀ ਆ, ਤੇਰੇ ਸਮਝਾਇਆ ਨਹੀਂ ਮੈਂ ਸਮਝਣਾ।
ਆਹੋ ਸਮਝ ਗਏ। ਜੇ ਤੁਸੀਂ ਸਮਝੇ ਹੁੰਦੇ ਨਾ, ਇਹੋ ਜਿਹੀਆਂ ਗੱਲਾਂ ਨਾ ਕਰਦੇ।
ਮੈਂ ਕਿਹਾ ਤੂੰ ਚੁੱਪ ਕਰ ਜਾ, ਤਾਂ ਤੇੜ ਨਾ
ਲੱਕੀ, ਕੀ ਕਰਨ ਡੇ ਭੈਣ ਜੀ?
ਸਾਡੇ ਘਰ ਤੇ ਲੜਾਈ ਪਾ ਕੇ ਰੱਖੀ ਜੇ।
ਕੀ ਕਰਨ ਦੇ ਮਾਸੀ ਜੀ? ਲੜਾਈ ਕਾਹਦੀ ਪਾਈ? ਉਹ ਤੇ ਉਹਨਾਂ ਨੇ ਵੀ ਤੁਹਾਨੂੰ ਸਮਝਾਇਆ ਵਾ ਇੱਕ।
ਉਹ ਸਾਡੇ ਘਰ ਲੜਾਈ ਪਾਈ ਆ। ਉਹ ਕਾਹਦਾ ਸਮਝਾਇਆ? ਉਹ ਆਪਣੀ ਭੈਣ ਨੂੰ ਗੱਲਾਂ ਕਰਨ ਡਿਆ, ਭੈਣ ਆਪਣੇ ਘਰ ਵਸਦੀ ਰਸਦੀ ਆ।
ਵੇਖਿਆ ਨਾ, ਦਰਦ ਹੋਈ ਨਾ ਮਾਸੀ ਜੀ, ਦਰਦ ਹੋਈ ਨਾ? ਇਸ ਤਰ੍ਹਾਂ ਹੀ ਦਰਦ ਸਾਨੂੰ ਹੁੰਦੀ ਆ।
ਹਾਂਜੀ, ਦਰਦ ਹੋਈ ਤੂੰ ਤੇ ਫਿਰ ਕੀ?
ਇਹ ਵੀ ਮੇਰੀ ਭੈਣ ਹੀ ਆ, ਇਹ ਵੀ ਮੇਰੀ ਭੈਣ ਆ।
ਲੈ ਜਾਓ ਫਿਰ, ਲੈ ਜਾਓ, ਲੈ ਜਾਓ,
ਉਹ ਮੰਮੀ, ਕਿੱਧਰ ਲੈ ਜਾਓ?
ਉਹਨੇ ਤੇ ਪਹਿਲਾਂ ਹੀ ਅੱਗੇ ਬੜੇ ਦੁੱਖ ਵੇਖੇ ਆ।
ਲੈ ਜਾਓ, ਦਵਾਈ ਕਰਾ ਕੇ ਛੱਡ ਆਏ, ਮੈਂ ਤਾਂ ਕਰਾ ਲਈ ਆ, ਮੇਰੇ ਤਾਂ ਹੱਥ ਖੜੇ ਆ।
ਮੇਰੀ ਸੁਣੋ ਮਾਸੀ ਜੀ ਗੱਲ, ਬਚਪਨ 'ਚ ਤੇ ਉਹਦੇ ਮਾਂ ਪਿਓ ਚਲੇ ਗਏ, ਉਹਨੇ ਤੇ ਮਾਂ ਪਿਓ ਦਾ ਸੁੱਖ ਵੀ ਨਹੀਂ ਵੇਖਿਆ।
ਲੈ ਜਾਓ।
ਤੇ ਜੇ ਹੁਣ ਵਿਆਹ ਹੋਇਆ ਹੋਇਆ, ਤੇਰਾ ਪ੍ਰਮਾਤਮਾ ਨੇ ਉਹਨੂੰ ਔਲਾਦ ਨਹੀਂ ਦਿੱਤੀ, ਉਹ ਹੋਰ ਦੁੱਖ ਵੇਖਣ ਦੀ ਆ। ਉਹਨੇ ਦਰਅਸਲ ਤੁਹਾਡੇ ਵਿੱਚ ਆਪਣੀ ਮਾਂ ਦੀ ਲੱਭਣ ਦੀ ਕੋਸ਼ਿਸ਼ ਕੀਤੀ, ਮਾਂ ਦਾ ਪਿਆਰ।
ਲੱਭਿਆ, ਪਰ ਤੁਸੀਂ ਮਾਂ ਦਾ ਪਿਆਰ ਨਹੀਂ ਦਿੱਤਾ ਤੁਸੀਂ ਆਪ-
ਮਾਸੀ ਜੀ, ਉਹ ਤਾਂ ਅੱਗੇ ਇੱਕ ਧੀ ਦੀ ਦੁੱਖ ਭਰੀ ਕਹਾਣੀ ਆ, ਉਹਨੂੰ ਹੋਰ ਦੁਖੀ ਨਾ ਕਰੋ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਮੇਰੀ।
ਚਲੋ ਵੇ।
ਸੀਮਾ, ਇਹ ਤਾਂ ਹੱਥ ਜੋੜਨ ਵਾਲੀ ਕਿਹੜੀ ਗੱਲ ਆ? ਇਹ ਤੇ ਪ੍ਰਮਾਤਮਾ ਦੇ ਹੱਥ ਵਾਸ ਹੈਗਾ, ਬੱਚਾ ਦਵੇ ਨਾ ਦਵੇ, ਇਹ ਤੇ ਪ੍ਰਮਾਤਮਾ ਤੋਂ ਹੀ ਆਸ ਰੱਖਦੀ ਆ ਨਾ।
ਇਹ ਵੀ ਭਰਾ ਵਾ ਕਿਸੇ ਦਾ, ਉਹ ਭੈਣ ਆ, ਉਹ ਦੁਖੀ ਆ। ਮਾਸੀ ਜੀ, ਉਹਨਾਂ ਨੇ ਤੇ ਬੋਲਣਾ ਹੀ ਬੋਲਣਾ ਵਾ।
ਇਸ ਭੈਣ ਨੇ ਪਤਾ ਨਹੀਂ ਤੁਹਾਡੇ ਕੋਲ ਕਿੰਨੀਆਂ ਮਾਫੀਆਂ ਮੰਗੀਆਂ ਵਿਚਾਰੀ ਨੇ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮਾਫੀਆਂ ਮੰਗਦੀ ਕੋ ਆ। ਮਾਫੀ ਮੰਗਣੀ ਰੱਬ ਕੋ ਮੰਗੇ ਵੀ ਪ੍ਰਮਾਤਮਾ, ਮੈਂ ਕਿਹੜੀ ਗਲਤੀ ਕੀਤੀ ਇਹੋ ਜੀ ਜਿਹੜੀ ਮੈਨੂੰ ਇਸ ਜਨਮ 'ਚ ਸਜ਼ਾ ਦੇਣ ਆ।
ਚੱਲ ਵੇ, ਚੱਲੋ, ਭੈਣ ਦਾ ਤਰੇਗੀ, ਚੱਲੋ ਘਰ ਚਲੀਏ।
ਮੰਮੀ, ਇਸ ਤਰ੍ਹਾਂ ਨਾ ਕਰੋ, ਵੇਖੋ ਜਿਵੇਂ ਦੀ ਮੇਰੀ ਸਿਮਰਤ ਭੈਣ, ਜਿਵੇਂ ਦੀ ਮੇਰੀ ਸਿਮਰਤ ਭੈਣ, ਉਵੇਂ ਦੀ ਮੇਰੀ ਸ਼ੰਮੀ ਭੈਣ।
ਤੇ ਫਿਰ ਹੁਣ ਕੀ ਕਰੀਏ, ਘਰ ਤੇ ਜਾਣਾ ਹੈ।
ਦੇਖੋ ਜੀ, ਆਪਾਂ ਨਹੀਂ ਸੋਚਣਾ ਤੇ ਇਹਦਾ ਵਿਚਾਰੀ ਦਾ ਕਿਹਦੇ ਸੋਚਣਾ ਵਾ? ਦੱਸੋ।
ਤੇ ਮੈਂ ਕਦੋਂ ਕਹਿੰਦੀ ਵੀ ਨਾ ਸੋਚ, ਸੋਚੋ।
ਪਰ ਭੈਣ ਜੀ, ਇਸ ਤਰ੍ਹਾਂ ਕਿਸ ਤਰ੍ਹਾਂ ਚੱਲ ਜੀਏ ਜਿੱਦੇ ਕੋਈ ਗੱਲ ਨਹੀਂ ਖਤਮ ਹੁੰਦੀ? ਇਸ ਤਰ੍ਹਾਂ ਕਿਸ ਤਰ੍ਹਾਂ ਕੁੜੀ ਨੂੰ ਲੈ ਜਾਈਏ?
ਉਹ ਤੇ ਗੱਲ ਹੀ ਖਤਮ ਕਰਦੇ ਨੇ ਪਏ, ਹੁਣ ਕੀ ਕਰਾਂ ਮੈਂ?
ਬਸ ਮੰਮੀ, ਕਿਵੇਂ ਆਪਾਂ ਲੈ ਜਾਈਏ ਉਹਨੂੰ?